Gurpatwant Pannu ਵੱਲੋਂ ਕਪਿਲ ਸ਼ਰਮਾ ਨੂੰ ਧਮਕੀ ਮਿਲੀ ਹੈ, ਕਿਹਾ ਕੈਨੇਡਾ ਖੇਡ ਦਾ ਮੈਦਾਨ ਨਹੀਂ ਹੈ। ਅੱਤਵਾਦੀ ਗੁਰਪਤਵੰਤ ਪੰਨੂ ਨੇ ਫਿਰ ਇੱਕ ਵਾਰ ਵਿਵਾਦਿਤ ਬਿਆਨ ਦਿੱਤਾ ਹੈ। ਕੈਨੇਡਾ ਦੇ ਸਰੀ ਦੇ ਵਿੱਚ ਕਪਿਲ ਸ਼ਰਮਾ ਦੇ ਕੈਫੇ kap's cafe ਤੇ ਹੋਈ ਗੋਲਾਬਾਰੀ ਦੀ ਘਟਨਾ ਤੋਂ ਬਾਅਦ ਪੰਨੂ ਨੇ ਇੱਕ ਵੀਡੀਓ ਰਾਹੀਂ ਕਪਿਲ ਸ਼ਰਮਾ ਨੂੰ ਧਮਕੀ ਦਿੱਤੀ ਹੈ। ਪੰਨੂ ਨੇ ਕਿਹਾ ਕਿ ਕਪਿਲ ਸ਼ਰਮਾ ਤੇ ਹੋਰ ਮੋਦੀ ਸਮਰਥਕ ਨਿਵੇਸ਼ਕ ਇਸ ਗੱਲ ਨੂੰ ਸਮਝ ਲੈਣ, ਕੈਨੇਡਾ ਤੁਹਾਡਾ ਖੇਡ ਦਾ ਮੈਦਾਨ ਨਹੀਂ ਹੈ, ਆਪਣਾ ਪੈਸਾ ਚੁੱਕੋ ਤੇ ਭਾਰਤ ਵਾਪਸ ਚਲੇ ਜਾਓ। ਹਿੰਦੂਤਵ ਦੀ ਸੋਚ ਨੂੰ ਕਾਰੋਬਾਰ ਦੇ ਨਾਂ ਤੇ ਇੱਥੇ ਨਹੀਂ ਫੈਲਣ ਦਿੱਤਾ ਜਾਏਗਾ।
ਇਸ ਕਪਿਲ ਸ਼ਰਮਾ, ਜਿਹੜਾ ਕਿ ਹਿੰਦੂਵਾਦੀ ਹੈ, ਕੱਟੜਪੰਥੀ ਹੈ, ਮੋਦੀ ਦਾ ਭਗਤ ਹੈ, ਮੇਰਾ ਭਾਰਤ ਮਹਾਨ ਦਾ ਨਾਰਾ ਲਗਾਉਂਦਾ ਹੈ, why is he investing in Canada, not in Hindustan? ਕੀ ਕਾਰਨ ਹੈ ਕਿ ਉਹ ਸਰੀ, ਜਿਸ ਨੂੰ ਇਹਨਾਂ ਦੀ ਸਰਕਾਰ, ਇਹਨਾਂ ਦਾ ਮੀਡੀਆ ਖਾਲਿਸਤਾਨ ਦੀ ਰਾਜਧਾਨੀ ਦੱਸਦਾ ਹੈ? So why Kapil Sharma, a staunch supporter of Modi's violent Hindutva ideology, why is he investing in Surrey? Why is he investing in Canada? Is it not suspicious that Canadian government is investigating the role of Indian Minister Amit Shah's in the assassination and extortion cases in Canada? And a shooting is taking place in Surrey? Immediately, pro-Khalistan Sikhs are blamed for that. ਮੇਰਾ ਸਵਾਲ ਹੈ ਮੋਦੀ ਭਗਤ ਹਿੰਦੂ ਕੱਟੜਪੰਥੀਆਂ ਨੂੰ ਕਿ ਉਹ ਕੈਨੇਡਾ ਦੇ ਵਿੱਚ ਇਨਵੈਸਟਮੈਂਟ ਤੇ ਬਿਜ਼ਨਸ ਕਿਉਂ ਕਰ ਰਹੇ ਹੈ, ਹਿੰਦੁਸਤਾਨ 'ਚ ਕਿਉਂ ਨਹੀਂ ਕਰਦੇ? ਜਿਸ ਕੈਨੇਡਾ ਨੂੰ, ਜਿਸ ਕੈਨੇਡਾ ਦੇ ਸੰਵਿਧਾਨ ਨੂੰ, ਜਿਸ ਕੈਨੇਡਾ ਦੇ ਕਾਨੂੰਨ ਨੂੰ ਉਹ ਨਹੀਂ ਮੰਨਦੇ, why are they investing in Canada, not in India? While Canadian authorities are investigating
ਤੁਹਾਨੂੰ ਦੱਸ ਦਈਏ ਕਿ ਕੈਨੇਡਾ ਦੇ ਸਰੀ ਦੇ ਵਿੱਚ ਸਥਿਤ ਕਪਿਲ ਸ਼ਰਮਾ ਦੇ ਨਵੇਂ ਰੈਸਟੋਰੈਂਟ kap's cafe ਦੇ ਵਿੱਚ ਬੁੱਧਵਾਰ ਰਾਤ ਨੂੰ ਗੈਂਗਸਟਰ ਹਰਜੀਤ ਸਿੰਘ ਲਾਡੀ ਵੱਲੋਂ ਗੋਲਾਬਾਰੀ ਕੀਤੀ ਗਈ ਸੀ ਤੇ ਇੱਕ ਵਿਅਕਤੀ ਕਾਰ ਵਿੱਚੋਂ ਕੈਫੇ ਦੀ ਖਿੜਕੀ ਦੇ ਉੱਤੇ 9 ਗੋਲੀਆਂ ਚਲਾਉਂਦਾ ਦਿਖਿਆ। ਖੁਸ਼ਕਿਸਮਤੀ ਇਹ ਰਹੀ ਕਿ ਕਿਸੇ ਨੂੰ ਸੱਟ ਨਹੀਂ ਲੱਗੀ, ਲੇਕਿਨ ਹਰਜੀਤ ਸਿੰਘ ਲਾਡੀ ਦਾ ਕਹਿਣਾ ਸੀ ਕਿ ਕਪਿਲ ਦੇ ਸ਼ੋਅ ਦੇ ਵਿੱਚ ਨਿਹੰਗਾਂ ਦਾ ਮਜ਼ਾਕ ਉਡਾਇਆ ਗਿਆ ਸੀ, ਜਿਸ ਦੇ ਚੱਲਦੇ ਹੋਏ ਇਹ ਗੋਲੀਆਂ ਚਲਾਈਆਂ ਨੇ ਤੇ ਹੁਣ ਪੰਨੂ ਵੱਲੋਂ ਸਿੱਧੀ ਧਮਕੀ ਜੋ ਹੈ ਉਹ ਕਪਿਲ ਸ਼ਰਮਾ ਨੂੰ ਦਿੱਤੀ ਗਈ ਹੈ।
ਇਸ ਕਪਿਲ ਸ਼ਰਮਾ, ਜਿਹੜਾ ਕਿ ਹਿੰਦੂਵਾਦੀ ਹੈ, ਕੱਟੜਪੰਥੀ ਹੈ, ਮੋਦੀ ਦਾ ਭਗਤ ਹੈ, ਮੇਰਾ ਭਾਰਤ ਮਹਾਨ ਦਾ ਨਾਰਾ ਲਗਾਉਂਦਾ ਹੈ, why is he investing in Canada, not in Hindustan? ਕੀ ਕਾਰਨ ਹੈ ਕਿ ਉਹ ਸਰੀ, ਜਿਸ ਨੂੰ ਇਹਨਾਂ ਦੀ ਸਰਕਾਰ, ਇਹਨਾਂ ਦਾ ਮੀਡੀਆ ਖਾਲਿਸਤਾਨ ਦੀ ਰਾਜਧਾਨੀ ਦੱਸਦਾ ਹੈ? So why Kapil Sharma, a staunch supporter of Modi's violent Hindutva ideology, why is he investing in Surrey? Why is he investing in Canada?
Is it not suspicious that Canadian government is investigating the role of Indian Minister Amit Shah's in the assassination and extortion cases in Canada? And a shooting is taking place in Surrey. Immediately, pro-Khalistan Sikhs are blamed for that. ਮੇਰਾ ਸਵਾਲ ਹੈ ਮੋਦੀ ਭਗਤ ਹਿੰਦੂ ਕੱਟੜ ਪੰਥੀਆਂ ਨੂੰ ਕਿ ਉਹ ਕੈਨੇਡਾ ਦੇ ਵਿੱਚ ਇਨਵੈਸਟਮੈਂਟ ਤੇ ਬਿਜ਼ਨਸ ਕਿਉਂ ਕਰ ਰਹੇ ਹੈ, ਹਿੰਦੁਸਤਾਨ 'ਚ ਕਿਉਂ ਨਹੀਂ ਕਰਦੇ? ਜਿਸ ਕੈਨੇਡਾ ਨੂੰ, ਜਿਸ ਕੈਨੇਡਾ ਦੇ ਸੰਵਿਧਾਨ ਨੂੰ, ਜਿਸ ਕੈਨੇਡਾ ਦੇ ਕਾਨੂੰਨ ਨੂੰ ਉਹ ਨਹੀਂ ਮੰਨਦੇ, why are they investing in Canada, not in India? While Canadian authorities are investigating